ਕਰ ਰਿਹਾ ਸੀ ਤੇ ਮੈਂ ਉਸ ਵੱਲ ਵੇਖ ਰਹੀ ਸੀ। ਮੇਰਾ ਸਭ ਕੁਝ ਖ਼ਤਮ ਹੋ ਗਿਆ ਸੀ। ਮੈਂ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੇਰੀ ਨਣਦ ਮੇਰੇ ਕਮਰੇ ਵਿੱਚ ਨਹੀਂ ਆਈ ਸੀ, ਨਾ ਹੀ ਉਸ ਨੇ ਮੈਨੂੰ ਅਜਿਹਾ ਕੁਝ ਕਿਹਾ ਸੀ। ਰਾਜਵੀਰ ਕਹਿਣ ਲੱਗਾ, "ਇਹ ਕੁੜੀ ਵੀ ਬਹੁਤ ਭੁਲੱਕੜ ਹੈ, ਇਹ ਭੁੱਲ ਗਈ ਹੋਵੇਗੀ। ਕਿਰਪਾ ਕਰਕੇ ਰੋ ਨਾ। ਮੈਨੂੰ ਲੱਗਦਾ ਹੈ ਕਿ ਤੁਸੀਂ ਸਾਰੀ ਰਾਤ ਚਿੰਤਾ ਕੀਤੀ ਹੋਵੇਗੀ। ਇਹ ਰਾਤ ਇੱਕ ਲੜਕੀ ਲਈ ਬਹੁਤ ਮਹੱਤਵਪੂਰਨ ਹੈ ਅਤੇ ਜਦੋਂ ਉਸਦਾ ਪਤੀ ਸਾਰੀ ਰਾਤ ਕਮਰੇ ਵਿੱਚ ਨਹੀਂ ਆਉਂਦਾ ਅਤੇ ਉਸ ਨੂੰ ਇਸ ਦਾ ਕਾਰਨ ਵੀ ਨਹੀਂ ਪਤਾ ਹੁੰਦਾ, ਤਾਂ ਇਹ ਹੋਰ ਵੀ ਪਰੇਸ਼ਾਨੀ ਹੋ ਜਾਂਦੀ ਹੈ।" ਰਾਜਵੀਰ ਮੇਰੇ ਤੋਂ ਬਹੁਤ ਸ਼ਰਮਿੰਦਾ ਹੋਇਆ ਅਤੇ ਮਾਫ਼ੀ ਮੰਗ ਰਿਹਾ ਸੀ, ਪਰ ਮੈਂ ਜਿਸ ਦਰਦ ਵਿੱਚੋਂ ਗੁਜ਼ਰੀ ਸੀ, ਉਸ ਨੂੰ ਮੈਂ ਸ਼ਬਦਾਂ ਵਿੱਚ ਬਿਆਨ ਕਰਨ ਦੇ ਸਮਰੱਥ ਵੀ ਨਹੀਂ ਸੀ। ਰਾਜਵੀਰ ਮੇਰੇ ਬਹੁਤ ਨੇੜੇ ਆ ਗਿਆ। ਰਾਜਵੀਰ ਦੀਆਂ ਅੱਖਾਂ ਵਿੱਚ ਇੱਕ ਨਸ਼ਾ ਨਜ਼ਰ ਆਉਣ ਲੱਗ ਪਿਆ ਸੀ। ਇਸ ਤੋਂ ਪਹਿਲਾਂ ਕਿ ਰਾਜਵੀਰ ਮੇਰੇ ਨੇੜੇ ਆ ਕੇ ਕੁਝ ਕਰਦਾ, ਮੈਂ ਉਸ ਨੂੰ ਪਿੱਛੇ ਧੱਕ ਦਿੱਤਾ। ਬਹੁਤ ਕੁਝ ਗਲਤ ਹੋ ਗਿਆ ਸੀ। ਅਚਾਨਕ ਮੈਂ ਬਹੁਤ ਰੋਣ ਲੱਗ ਪਈ ਅਤੇ ਰਾਜਵੀਰ ਮੇਰੇ ਰੋਣ ਕਾਰਨ ਪਰੇਸ਼ਾਨ ਹੋ ਗਿਆ ਅਤੇ ਕਹਿਣ ਲੱਗਿਆ, "ਮੈਨੂੰ ਮਾਫ਼ ਕਰਨਾ, ਮੈਨੂੰ ਨਹੀਂ ਪਤਾ ਸੀ ਕਿ ਉਹ ਤੁਹਾਨੂੰ ਨਹੀਂ ਦੱਸੇਗੀ।" ਰਾਜਵੀਰ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਿਆਂ ਮੇਰੇ ਦੋਵੇਂ ਹੱਥ ਫੜ ਲਏ। ਪਰ ਮੈਨੂੰ ਲੱਗਾ ਜਿਵੇਂ ਮੈਨੂੰ ਬਿਜਲੀ ਦਾ ਕਰੰਟ ਲੱਗ ਗਿਆ ਹੋਵੇ। ਮੈਂ ਝੱਟ ਆਪਣੇ ਹੱਥ ਉਸ ਤੋਂ ਦੂਰ ਕਰ ਲਏ। ਮੈਨੂੰ ਹੁਣ ਹਰ ਚੀਜ਼ ਤੋਂ ਡਰ ਲੱਗਦਾ ਸੀ, ਰਾਜਵੀਰ ਤੋਂ ਵੀ। ਮੇਰੀ ਹਾਲਤ ਵੀ ਬੜੀ ਅਜੀਬ ਹੋ ਗਈ ਸੀ। ਮੈਨੂੰ ਦੇਖ ਕੇ ਉਹ ਚਿੰਤਤ ਹੋਣ ਲੱਗਾ। ਮੈਂ ਕਿਹਾ, "ਮੇਰੇ ਤੋਂ ਦੂਰ ਰਹੋ।" ਉਹ ਮੇਰੇ ਸਵਾਦ ਨੂੰ ਮੇਰੀ ਨਾਰਾਜ਼ਗੀ ਸਮਝਣ ਲੱਗ ਪਿਆ। ਮੈਂ ਸੋਚ ਰਹੀ ਸੀ ਕਿ ਜੇ ਰਾਤ ਨੂੰ ਰਾਜਵੀਰ ਮੇਰੇ ਕੋਲ ਨਹੀਂ ਆਇਆ ਤਾਂ ਕੌਣ ਆਇਆ ਸੀ? ਰਾਜਵੀਰ ਕਹਿਣ ਲੱਗਾ, "ਠੀਕ ਹੈ, ਚਿੰਤਾ ਨਾ ਕਰੋ, ਆਰਾਮ ਕਰੋ। ਇਹ ਮੇਰੀ ਗਲਤੀ ਹੈ। ਮੈਨੂੰ ਤੁਹਾਨੂੰ ਖੁਦ ਦੱਸਣਾ ਚਾਹੀਦਾ ਸੀ।" ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੇਰੀ ਹਾਲਤ ਹੁਣ ਵਿਗੜਦੀ ਜਾ ਰਹੀ ਸੀ। ਮੇਰੇ ਕੰਨਾਂ ਵਿੱਚ ਰਾਤ ਦੀ ਚੀਕ-ਚਿਹਾੜਾ ਗੂੰਜਣ ਲੱਗੀ। ਉਹੀ ਪਿਆਰ ਭਰੇ ਸ਼ਬਦ ਹੈ, ਉਹੀ ਪਿਆਰ ਭਰੀਆਂ ਗੱਲਾਂ ਕਾਰਨ ਮੇਰਾ ਸਾਰਾ ਸਰੀਰ ਕੰਬਣ ਲੱਗਾ। ਤਸੀਹੇ ਸ਼ਾਇਦ ਉਸ ਲਈ ਇੱਕ ਛੋਟਾ ਜਿਹਾ ਸ਼ਬਦ ਹੈ, ਜਿਸ ਵਿੱਚੋਂ ਮੈਂ ਲੰਘ ਰਹੀ ਸੀ। ਮੇਰੇ ਲਈ ਇਹ ਸਭ ਸਹਿਣਾ ਮੌਤ ਦੇ ਬਰਾਬਰ ਸੀ। ਮੈਂ ਸਰਗੋਸ਼ੀਆਂ ਨੂੰ ਰੋਕਣ ਲਈ ਆਪਣੇ ਦੋਵਾਂ ਹੱਥ ਆਪਣੇ ਕੰਨਾਂ 'ਤੇ ਰੱਖੇ, ਜੋ ਕਿਸੇ ਹੋਰ ਆਦਮੀ ਦੇ ਸਨ। ਮੇਰੇ ਤੋਂ ਇਹ ਪਾਪ ਕਿਵੇਂ ਹੋ ਗਿਆ? ਮੈਂ ਆਪਣੇ ਪਤੀ ਰਾਜਵੀਰ ਨਾਲ ਧੋਖਾ ਕੀਤਾ ਹੈ। ਮੈਂ ਇਹ ਸਹਿਣ ਦੇ ਯੋਗ ਨਹੀਂ।
ਇਹ ਮੇਰੇ ਤੋਂ ਕੀ ਹੋ ਗਿਆ ਸੀ? ਕੋਈ ਮੇਰੇ ਕਮਰੇ 'ਚ ਕਿਵੇਂ ਦਾਖ਼ਲ ਹੋਇਆ? ਉਸ ਨੇ ਹਨੇਰੇ ਦਾ ਫ਼ਾਇਦਾ ਕਿਵੇਂ ਉਠਾਇਆ? ਮੈਂ ਕੀ ਕਹਾਂਗੀ ਰਾਜਵੀਰ ਨੂੰ? ਮੇਰੀ ਗੱਲ 'ਤੇ ਕੌਣ ਵਿਸ਼ਵਾਸ ਕਰੇਗਾ? ਮੇਰੇ ਦਿਮਾਗ ਵਿੱਚ ਚੱਲਣ ਵਾਲੇ ਸਵਾਲ ਨੇ ਮੇਰੀ ਜਾਨ ਲੈ ਲਈ ਸੀ। ਜੇ ਮੈਂ ਚੁੱਪ ਰਹਿੰਦੀ ਤਾਂ ਪਾਪ ਦੀ ਤਲਵਾਰ ਮੇਰੇ ਸਿਰ 'ਤੇ ਲਟਕ ਰਹੀ ਸੀ, ਜੋ ਮੈਨੂੰ ਹਰ ਪਲ ਮਾਰ ਰਹੀ ਸੀ। ਅਤੇ ਜੇ ਮੈਂ ਰਾਜਵੀਰ ਨੂੰ ਸਭ ਕੁਝ ਦੱਸ ਦਿੱਤਾ ਹੁੰਦਾ ਤਾਂ ਉਹ ਕਦੇ ਵੀ ਮੇਰੀ ਗੱਲ 'ਤੇ ਵਿਸ਼ਵਾਸ ਨਾ ਕਰਦਾ। ਉਹ ਸੋਚਦਾ ਕਿ ਮੈਂ ਆਪਣੇ ਮਾਪਿਆਂ ਦੇ ਘਰ ਤੋਂ ਚਰਿੱਤਰਹੀਣ ਤੋਂ ਦਾਗ਼ ਲੈ ਕੇ ਆਪਣੇ ਸਹੁਰੇ ਘਰ ਆਈ ਹਾਂ। ਮੈਂ ਕਿਸੇ ਦੁਰਾਹੇ 'ਤੇ ਖੜ੍ਹੀ ਸੀ। ਮੇਰੇ ਮਨ ਵਿੱਚ ਇੱਕ ਹੋਰ ਡਰ ਸੀ ਕਿ ਰਾਤ ਨੂੰ ਰਾਜਵੀਰ ਜਦੋਂ ਮੇਰੇ ਨੇੜੇ ਆਵੇਗਾ, ਸ਼ਾਇਦ ਉਸ ਨੂੰ ਪਤਾ ਲੱਗ ਜਾਵੇਗਾ ਕਿ ਮੈਂ ਕੁਆਰੀ ਨਹੀਂ ਹਾਂ। ਮੈਂ ਪਹਿਲਾਂ ਹੀ ਆਪਣਾ ਕੁਆਰਾਪਣ ਗੁਆ ਚੁੱਕੀ ਹਾਂ। ਇਹ ਸੋਚ ਕੇ ਮੇਰਾ ਦਿਲ ਕੰਬ ਰਿਹਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਰਾਜਵੀਰ ਤੋਂ ਇਲਾਵਾ ਕਦੇ ਕਿਸੇ ਬਾਰੇ ਨਹੀਂ ਸੋਚਿਆ। ਰਾਜਵੀਰ ਮੇਰੀ ਜ਼ਿੰਦਗੀ ਵਿੱਚ ਆਉਣ ਵਾਲਾ ਪਹਿਲਾ ਆਦਮੀ ਸੀ ਅਤੇ ਮੇਰੇ ਦਿਲ ਦੀ ਧੜਕਣ ਉਸ ਲਈ ਹੀ ਸੀ। ਮੈਂ ਉਸ ਨੂੰ ਆਪਣਾ ਪਤੀ ਮੰਨ ਲਿਆ ਸੀ ਅਤੇ ਆਪਣੇ ਦਿਲ ਵਿੱਚ ਉਸ ਨਾਲ ਪਿਆਰ ਵੀ ਕਰ ਲਿਆ ਸੀ। ਪਰ ਉਹ ਕੌਣ ਨੀਚ ਇਨਸਾਨ ਸੀ ਜਿਸ ਨੇ ਇੱਕ ਰਾਤ ਵਿੱਚ ਮੇਰੇ ਤੋਂ ਜਿਊਣ ਦਾ ਹੱਕ ਖੋਹ ਲਿਆ ਸੀ? ਮੈਂ ਆਪਣੇ ਵਾਲਾਂ ਨੂੰ ਮੁੱਠੀ ਵਿੱਚ ਫੜ ਲਿਆ ਤੇ ਰੋ ਰਹੀ ਸੀ। ਸਵੇਰ ਦੇ ਦਸ ਵੱਜ ਚੁੱਕੇ ਸਨ ਜਦੋਂ ਮੇਰੇ ਕਮਰੇ ਵਿੱਚ ਦਸਤਕ ਹੋਈ। ਮੇਰੀਆਂ ਅੱਖਾਂ ਰੋਣ ਨਾਲ ਲਾਲ ਹੋ ਗਈਆਂ ਸਨ। ਮੈਂ ਝੱਟ ਆਪਣੇ ਹੰਝੂ ਪੂੰਝ ਲਏ। ਮੇਰੀ ਨਣਦ ਰੀਮਾ ਸੀ। ਉਸ ਨੇ ਕਿਹਾ, "ਭਾਬੀ, ਆ ਕੇ ਨਾਸ਼ਤਾ ਕਰੋ।" ਰੀਮਾ ਰਾਜਵੀਰ ਦੀ ਜੁੜਵਾਂ ਭੈਣ ਸੀ। ਸਿਰਫ਼ ਇਹ ਦੋ ਭੈਣ-ਭਰਾ ਸਨ। ਘਰ ਵਿੱਚ ਹੋਰ ਕੋਈ ਮਰਦ ਨਹੀਂ ਸੀ। ਇਸ ਲਈ ਮੇਰੇ ਨਾਲ ਇਹ ਘਿਨਾਉਣੀ ਖੇਡ ਕਿਸ ਨੇ ਖੇਡੀ? ਆਖ਼ਿਰ ਇਹ ਕਿਸ ਨੇ ਕੀਤਾ? ਇਹ ਇੱਕ ਸਵਾਲ ਮੈਨੂੰ ਮਾਰ ਰਿਹਾ ਸੀ। ਮੈਂ ਉੱਠ ਕੇ ਵਾਸ਼ਰੂਮ ਗਈ। ਮੂੰਹ ਅਤੇ ਹੱਥ ਧੋ ਕੇ ਕਮਰੇ ਤੋਂ ਬਾਹਰ ਆ ਗਈ। ਬਾਹਰ ਡਾਈਨਿੰਗ ਟੇਬਲ 'ਤੇ ਸਿਰਫ਼ ਰਾਜਵੀਰ ਅਤੇ ਰੀਮਾ ਹੀ ਨਾਸ਼ਤਾ ਕਰ ਰਹੇ ਸਨ। ਮੇਰੀ ਸੱਸ ਉੱਥੇ ਨਹੀਂ ਸੀ। ਸ਼ਾਇਦ ਉਹ ਬਿਮਾਰ ਹੋਣ ਕਰਕੇ ਸੌਂ ਰਹੀ ਸੀ। ਮੈਂ ਰਾਜਵੀਰ ਦੇ ਕੋਲ ਬੈਠ ਗਈ। ਉਹ ਆਪਣੀ ਭੈਣ ਨੂੰ ਝਿੜਕ ਰਿਹਾ ਸੀ ਕਿ ਤੂੰ ਮੇਰੀ ਗੱਲ ਸੁਣ ਕੇ ਆਪਣੀ ਭਾਬੀ ਨੂੰ ਕਿਉਂ ਨਹੀਂ ਦੱਸਿਆ ਕਿ ਮੈਂ ਅੱਜ ਰਾਤ ਕਮਰੇ ਵਿੱਚ ਨਹੀਂ ਆਵਾਂਗਾ। ਉਸ ਨੇ ਕਿਹਾ ਕਿ ਮੈਂ ਬਹੁਤ ਥੱਕ ਗਈ ਸੀ, ਇਸ ਲਈ ਮੈਂ ਲੇਟ ਗਈ ਅਤੇ ਫਿਰ ਸੌਂ ਗਈ। ਇੱਕ ਹੋਰ ਗੱਲ ਮੇਰੇ ਸਾਹਮਣੇ ਆਈ। ਰੀਮਾ ਕਹਿਣ ਲੱਗੀ ਕਿ ਰਾਤ ਨੂੰ ਸਾਡੇ ਘਰ ਦੀਆਂ ਲਾਈਟਾਂ ਬੰਦ ਹੋ ਗਈਆਂ, ਹਾਲਾਂਕਿ ਸਾਰੇ ਆਂਢ-ਗੁਆਂਢ ਵਿੱਚ ਲਾਈਟਾਂ ਜਗ ਰਹੀਆਂ ਸਨ। ਇਹ ਸੁਣ ਕੇ ਮੇਰੇ ਹੱਥ ਵਿੱਚ ਫੜੀ ਹੋਈ ਬੁਰਕੀ ਉੱਥੇ ਹੀ ਰੁਕ ਗਈ। ਰੀਮਾ ਕਹਿਣ ਲੱਗੀ, "ਭਾਈ, ਮੈਨੂੰ ਸਮਝ ਨਹੀਂ ਆ ਰਹੀ ਕਿ ਸਾਡੇ ਘਰ ਦੀਆਂ ਲਾਈਟਾਂ ਕਿਵੇਂ ਬੰਦ ਹੋ ਗਈਆਂ। ਸਾਰੀ ਰਾਤ ਲਾਈਟਾਂ ਬੰਦ ਰਹੀਆਂ ਅਤੇ ਜਦੋਂ ਮੈਂ ਸਵੇਰੇ ਉੱਠ ਕੇ ਲਾਈਟਾਂ ਚੈੱਕ ਕੀਤੀਆਂ ਤਾਂ ਕਿਸੇ ਨੇ ਸਾਡੇ ਘਰ ਦਾ ਮੇਨ ਸਵਿੱਚ ਬੰਦ ਕੀਤਾ ਹੋਇਆ ਸੀ। ਪਤਾ ਨਹੀਂ ਇਹ ਸਭ ਕਿਸ ਨੇ ਕੀਤਾ। ਇਸ ਹਨੇਰੇ ਵਿੱਚ ਮੇਰੇ ਕੋਲੋਂ ਸਭ ਕੁਝ ਲੁੱਟ ਲਿਆ ਗਿਆ।" ਇਸ ਗੱਲ ਬਾਰੇ ਸੁਣ ਕੇ ਰਾਜਵੀਰ ਪਹਿਲਾਂ ਤਾਂ ਇਸ ਬਾਰੇ ਸੋਚਣ ਲੱਗਾ, ਫਿਰ ਮੋਢੇ ਹਿਲਾ ਕੇ ਕਿਹਾ ਕਿ ਸ਼ਾਇਦ ਉਸ ਦੇ ਕਿਸੇ ਦੋਸਤ ਨੇ ਸ਼ਰਾਰਤ ਕੀਤੀ ਹੋਵੇਗੀ। ਉਹਨਾਂ ਨੇ ਆਪਣੇ ਘਰਾਂ ਨੂੰ ਜਾਂਦੇ ਸਮੇਂ ਮੇਨ ਸਵਿੱਚ ਬੰਦ ਕਰ ਦਿੱਤਾ ਹੋਵੇਗਾ। ਇਹ ਕਹਿ ਕੇ ਰਾਜਵੀਰ ਨੇ ਗੱਲ ਖ਼ਤਮ ਕਰ ਦਿੱਤੀ। ਮੈਂ ਨਾਸ਼ਤਾ ਕਰਕੇ ਆਪਣੇ ਕਮਰੇ ਵਿੱਚ ਆ ਗਈ। ਮੈਂ ਸੋਚ ਰਹੀ ਸੀ ਕਿ ਮੇਰੇ ਨਾਲ ਇਹ ਘਿਨਾਉਣੀ ਖੇਡ ਖੇਡਣ ਵਾਲਾ ਕੌਣ ਹੋ ਸਕਦਾ ਹੈ। ਫਿਰ ਮੇਰੇ ਮੋਬਾਈਲ ਦੀ ਘੰਟੀ ਵੱਜਣ ਲੱਗੀ। ਜਦੋਂ ਮੈਂ ਮੋਬਾਈਲ ਚੁੱਕਿਆ ਤਾਂ ਅਣਜਾਣ ਨੰਬਰ ਸੀ। ਜਿਵੇਂ ਹੀ ਮੈਂ ਫ਼ੋਨ ਚੁੱਕਿਆ ਤਾਂ ਮੈਂ ਹੈਰਾਨ ਰਹਿ ਗਈ। ਇਹ ਉਹ ਆਦਮੀ ਸੀ ਉਸ ਜਿਸ ਨੇ ਪੁੱਛਿਆ, "ਤੁਸੀਂ ਕਿਵੇਂ ਹੋ, ਸ਼ੋਲਿੰਗ?" ਉਸ ਦੀ ਆਵਾਜ਼ ਸੁਣ ਕੇ ਮੇਰੇ ਹੱਥੋਂ ਫ਼ੋਨ ਡਿੱਗ ਪਿਆ। ਉਸ ਕੋਲ ਮੇਰਾ ਨੰਬਰ ਵੀ ਸੀ। ਇਹ ਕੌਣ ਸੀ? ਮੈਂ ਬਹੁਤ ਘਬਰਾ ਗਈ ਸੀ। ਮੈਂ ਪੁੱਛਿਆ, "ਤੁਸੀਂ ਕੌਣ ਹੋ?" ਮੇਰੀ ਗੱਲ ਸੁਣ ਕੇ ਉਹ ਉੱਚੀ ਆਵਾਜ਼ ਵਿੱਚ ਬੋਲਿਆ। ਉਸ ਨੇ ਕਿਹਾ, "ਤੁਸੀਂ ਵੀ ਪੁੱਛ ਰਹੇ ਹੋ ਕਿ ਮੈਂ ਕੌਣ ਹਾਂ? ਕੀ ਤੁਸੀਂ ਕੱਲ੍ਹ ਵਾਲੀ ਰਾਤ ਨੂੰ ਭੁੱਲ ਗਏ ਹੋ? ਉਹ ਪਲ ਅਜੇ ਵੀ ਮੈਨੂੰ ਸੁਨਹਿਰੀ ਸੁਪਨੇ ਵਾਂਗ ਜਾਪਦੇ ਹਨ। ਤੇਰੇ ਵਰਗੀ ਸੋਹਣੀ ਕੁੜੀ ਅੱਜ ਤੱਕ ਮੇਰੀ ਜ਼ਿੰਦਗੀ ਵਿੱਚ ਨਹੀਂ ਆਈ। ਜੀਅ ਖੁਸ਼ ਹੋ ਗਿਆ ਸੀ ਮੇਰਾ। ਜੇ ਤੁਸੀਂ ਕਹੋ ਤਾਂ ਕੱਲ੍ਹ ਦੀ ਮੁਲਾਕਾਤ ਨੂੰ ਅੱਜ ਫਿਰ ਦੁਹਰਾ ਦਿਆਂ।" ਇਹ ਗੱਲ ਸੁਣ ਕੇ ਮੇਰੇ ਕੰਨਾਂ ਵਿੱਚ ਸੀਟੀ ਵੱਜਣ ਲੱਗੀ। ਮੈਂ ਕਿਹਾ, "ਤੂੰ ਕੌਣ ਹੈ? ਇਹ ਸਭ ਮੇਰੇ ਨਾਲ ਕਿਉਂ ਕੀਤਾ?" ਉਹ ਫਿਰ ਮੇਰੀਆਂ ਗੱਲਾਂ 'ਤੇ ਉੱਚੀ-ਉੱਚੀ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਮੈਂ ਤੁਹਾਨੂੰ ਦੁਲਹਨ ਦੇ ਰੂਪ ਵਿੱਚ ਦੇਖ ਕੇ ਪਾਗਲ ਹੋ ਗਿਆ ਤੇ ਮੈਂ ਆਪਣੇ ਆਪ 'ਤੇ ਕਾਬੂ ਨਹੀਂ ਰੱਖ ਸਕਿਆ ਅਤੇ ਰਾਜਵੀਰ ਨੂੰ ਵੀ ਇਹ ਨਹੀਂ ਪਤਾ ਕਿ ਉਸ ਦੀ ਕਿਸਮਤ ਕਿੰਨੀ ਚੰਗੀ ਹੈ। ਹਰ ਕੁੜੀ ਪਹਿਲਾਂ ਉਸ ਵੱਲ ਆਕਰਸ਼ਿਤ ਹੁੰਦੀ ਹੈ। ਭਾਵੇਂ ਮੈਂ ਕਿਸੇ ਤੋਂ ਘੱਟ ਸੁੰਦਰ ਨਹੀਂ ਹਾਂ, ਪਰ ਰਾਜਵੀਰ ਦੇ ਸਾਹਮਣੇ ਮੈਂ ਥੋੜ੍ਹਾ ਘਟੀਆ ਲੱਗਦਾ ਹਾਂ। ਮੈਂ ਉਸ ਤੋਂ ਅਜਿਹੀਆਂ ਗੱਲਾਂ ਹੋਰ ਨਹੀਂ ਸੁਣਨਾ ਚਾਹੁੰਦੀ ਸੀ। ਇਸ ਲਈ ਮੈਂ ਗੁੱਸੇ ਨਾਲ ਫ਼ੋਨ ਬੰਦ ਕਰ ਦਿੱਤਾ। ਮੈਂ ਉਸ ਦੀਆਂ ਗੱਲਾਂ ਤੋਂ ਅੰਦਾਜ਼ਾ ਲਗਾ ਸਕਦੀ ਸੀ ਕਿ ਇਹ ਬੰਦਾ ਕਿੰਨਾ ਘਟੀਆ ਸੀ। ਕਿੰਨੀ ਹੈਰਾਨੀ ਦੀ ਗੱਲ ਸੀ ਕਿ ਉਹ ਵਿਅਕਤੀ ਮੇਰਾ ਫ਼ੋਨ ਨੰਬਰ ਜਾਣਦਾ ਹੈ। ਉਹ ਕਿੰਨੀ ਬੇਹੂਦਗੀ ਨਾਲ ਆਪਣੀ ਗੰਦੀ ਖੇਡ ਦਾ ਪਰਦਾਫਾਸ਼ ਕਰ ਰਿਹਾ ਸੀ।